ਪੰਜਾਬ ਸਰਕਾਰ ਦੇ ਹੁਕਮਾਂ ਅਨੁਸਾਰ ਅਤੇ ਸਿਵਲ ਸਰਜਨ ਜਲੰਧਰ ਡਾਕਟਰ ਗੁਰਮੀਤ ਲਾਲ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਵਰਲਡ ਮਲੇਰੀਆ ਦਿਵਸ ਮਨਾਇਆ ਗਿਆ, ਜਿਸ ਦੇ ਸਬੰਧ ਵਿੱਚ ਸੀਨੀਅਰ ਸੈਕੰਡਰੀ ਸਕੂਲ ਭੋਗਪੁਰ ਦੇ ਵਿਦਿਆਰਥੀਆਂ ਨੂੰ ਨਾਲ ਲੈ ਕੇ ਰੈਲੀ ਦਾ ਆਯੋਜਨ ਕੀਤਾ ਗਿਆ। ਇਸ ਰੈਲੀ ਨੂੰ ਕੱਢਣ ਦਾ ਮੰਤਵ ਲੋਕਾਂ ਨੂੰ ਮਲੇਰੀਆ ਬੁਖਾਰ ਤੋਂ ਬਚਣ ਲਈ ਜਾਗਰੂਕ ਕਰਨਾ ਹੈ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਲੋਕਾਂ ਨੂੰ ਮਲੇਰੀਆ ਬੁਖਾਰ ਦੇ ਪ੍ਰਕੋਪ ਤੋਂ ਬਚਾਇਆ ਜਾ ਸਕੇ। ਰੈਲੀ ਦੌਰਾਨ ਸਕੂਲ ਪ੍ਰਿੰਸੀਪਲ, ਸਟਾਫ ਤੇ ਪੁਲਿਸ ਪ੍ਰਸ਼ਾਸਨ ਨੇ ਵੀ ਪੂਰਾ ਸਹਿਯੋਗ ਦਿੱਤਾ। ਆਓ ਦੇਖਦੇ ਹਾਂ ਭੋਗਪੁਰ ਤੋਂ ਦੁਆਬੇ ਦੀ ਆਵਾਜ਼ ਪੱਤਰਕਾਰ ਗੁਰਪਾਲ ਸਿੰਘ ਸਾਬੀ ਦੀ ਵਿਸ਼ੇਸ਼ ਰਿਪੋਰਟ।
ਹਾਂਜੀ, ਅ, ਪੰਜਾਬ ਸਰਕਾਰ ਦੇ ਹੁਕਮ ਔਰ ਸਿਵਲ ਸਰਜਨ ਡਾਕਟਰ ਗੁਰਮੀਤ ਲਾਲ ਜੀ ਦੀ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਭੋਗਪੁਰ ਵਿੱਚ ਸੀਨੀਅਰ ਸੈਕੰਡਰੀ ਸਕੂਲ ਬॉयਜ਼ ਦੇ ਵਿਦਿਆਰਥੀਆਂ ਵੱਲੋਂ ਆਪਾਂ ਰੈਲੀ ਕੱਢਣ ਜਾ ਰਹੇ ਹਾਂ। ਇਸ ਰੈਲੀ ਦਾ ਮੰਤਵ ਲੋਕਾਂ ਨੂੰ ਮਲੇਰੀਏ ਬੁਖਾਰ ਔਰ ਡੇਂਗੂ ਬੁਖਾਰ ਬਾਰੇ ਜਾਗਰੂਕ ਜਾਗਰੂਕ ਕਰਨਾ ਹੈ ਔਰ ਇਸ ਰੈਲੀ ਦੇ ਨਾਲ ਲੋਕਾਂ ਨੂੰ ਪਤਾ ਲੱਗੇ ਤਾਂ ਕਿ ਉਹ ਆਪਣੇ ਆਸ-ਪਾਸ ਘਰਾਂ ਵਿੱਚ ਜਾਂ ਕਿਤੇ ਵੀ ਖੜਾ ਪਾਣੀ ਕੂਲਰਾਂ, ਗਮਲਿਆਂ ਜਾਂ ਕਿਸੇ ਵੀ ਟੁੱਟੇ ਭੱਜੇ ਭਾਂਡਿਆਂ ਦੇ ਵਿੱਚੋਂ ਹਰ ਹਫਤੇ ਸ਼ੁੱਕਰਵਾਰ ਨੂੰ ਰੋੜ੍ਹ ਦੇਣ। ਅਗਰ ਮਲੇਰੀਏ ਤੋਂ ਬਚਣਾ ਹੈ ਤਾਂ ਇੱਕ ਬਹੁਤ ਛੋਟਾ ਜਿਹਾ ਕੰਮ ਹੈ ਕਿ ਕਿਤੇ ਵੀ ਖੜਾ ਸਾਫ਼ ਪਾਣੀ ਰੋੜ੍ਹ ਦਿੱਤਾ ਜਾਏ। ਅੱਜ ਅਸੀਂ ਮਲੇਰੀਏ ਦੀ ਰੈਲੀ ਕੱਢਣ ਜਾ ਰਹੇ ਹਾਂ ਔਰ ਮਲੇਰੀਏ ਦਾ ਮੱਛਰ ਵੀ ਸਾਫ਼ ਖੜੇ ਪਾਣੀ ਉੱਤੇ ਆਂਡੇ ਦਿੰਦਾ ਹੈ ਔਰ ਇਹ ਅ, ਮੱਛਰ ਕਿਤੇ ਵੀ ਆਂਡੇ ਦੇ ਸਕਦਾ ਹੈ, ਜਿੱਦਾਂ ਖੇਤਾਂ ਵਿੱਚ ਔਰ ਖੇਤਾਂ ਦੇ ਜਿੱਥੇ ਟਿਊਬਵੈੱਲ ਲੱਗੇ ਉਹਨਾਂ ਦੇ ਪਾਣੀ ਦੇ ਵਿੱਚ ਜਾਂ ਸਾਡੇ ਘਰਾਂ ਦੇ ਆਸ-ਪਾਸ ਕਿਤੇ ਵੀ ਖੜਾ ਪਾਣੀ ਹੈ, ਸਾਫ਼ ਪਾਣੀ ਹੈ, ਉੱਥੇ ਆਂਡੇ ਦਿੰਦਾ ਹੈ ਔਰ ਪੂਰਾ ਮੱਛਰ ਬਣ ਕੇ ਸਾਨੂੰ ਵਿਦਨ ਦਸ ਡੇਜ਼ ਇਹ ਕੱਟਣਾ ਸ਼ੁਰੂ ਕਰ ਦਿੰਦਾ ਹੈ। ਔਰ ਅਗਰ ਡੇਂਗੂ ਜਾਂ ਮਲੇਰੀਏ ਦਾ ਮੱਛਰ ਕਿਸੇ ਨੂੰ ਕੱਟ ਦਿੰਦਾ ਹੈ ਤਾਂ ਉਹ ਬੰਦਾ ਕਰੀਬ ਛੇ ਮਹੀਨੇ ਕੰਮ ਕਰਨ ਦੇ ਲਾਇਕ ਨਹੀਂ ਰਹਿੰਦਾ, ਇੰਨਾ ਵੀਕਨੈਸ ਹੋ ਜਾਂਦੀ ਹੈ ਔਰ ਉਸਦਾ ਪੈਸੇ ਦੀ ਬਰਬਾਦੀ ਹੁੰਦੀ ਹੈ, ਸਿਹਤ ਦਾ ਨੁਕਸਾਨ ਹੁੰਦਾ ਹੈ। ਇਸ ਲਈ ਇਸ ਤੋਂ ਬਚਣ ਦਾ ਸਿਰਫ ਇੱਕੋ ਹੀ ਤਰੀਕਾ ਹੈ ਕਿ ਅ, ਸਾਫ਼ ਖੜੇ ਪਾਣੀ ਨੂੰ ਹਫਤੇ ਵਿੱਚ ਇੱਕ ਵਾਰੀ ਆਪਾਂ ਰੋੜ ਕੇ ਸੁਕਾ ਦਈਏ। ਇਹ ਸ਼ੁੱਕਰਵਾਰ ਨੂੰ ਜਿਹੜਾ ਪਾਣੀ ਡੋਲਣ ਦਾ ਕੰਮ ਹੈ, ਰੋੜ ਕੇ ਸੁਕਾ ਦੇਣ ਦਾ ਕੰਮ ਹੈ, ਇਹ ਵਰਲਡ ਦੇ ਵਿੱਚ ਕੀਤਾ ਜਾਂਦਾ ਹੈ, ਆਪਣੇ ਨੈਸ਼ਨਲ ਲੈਵਲ ਤੇ ਕੀਤਾ ਜਾ ਰਿਹਾ ਹੈ ਤਾਂ ਕਿ ਡੇਂਗੂ ਔਰ ਮਲੇਰੀਆ ਮੱਛਰ ਦੀ ਚੇਨ ਨੂੰ ਤੋੜਿਆ ਜਾ ਸਕੇ, ਤਾਂ ਕਿ ਅਗਰ ਮੱਛਰ ਨਹੀਂ ਹੋਏਗਾ ਤਾਂ ਮਲੇਰੀਏ ਨੂੰ ਰੋਕਿਆ ਜਾ ਸਕਦਾ ਹੈ। ਔਰ ਇਸ ਰੈਲੀ ਦਾ ਇਹੋ ਮੰਤਵ ਹੈ ਤਾਂ ਕਿ ਲੋਕ ਜਾਗਰੂਕ ਹੋਣ ਔਰ ਇਸ ਨਾਮੁਰਾਦ ਬਿਮਾਰੀਆਂ ਤੋਂ ਬਚ ਜਾਣ। ਬੇਸ਼ੱਕ ਇਹ ਬਿਮਾਰੀਆਂ ਇਲਾਜਯੋਗ ਹਨ, ਪਰ ਇਹ ਘਾਤਕ ਹਨ। ਅਗਰ ਸਮੇਂ ਸਿਰ ਇਹਨਾਂ ਦਾ ਇਲਾਜ ਨਾ ਕੀਤਾ ਜਾਏ ਤਾਂ ਇਹ ਅ, ਜਾਨਲੇਵਾ ਵੀ ਹੋ ਸਕਦੀਆਂ ਹਨ। ਇਸ ਲਈ ਸਾਨੂੰ ਅ, ਸਾਰਿਆਂ ਨੂੰ ਹਫਤੇ ਵਿੱਚ ਇੱਕ ਵਾਰੀ ਜ਼ਰੂਰ ਖੜੇ ਪਾਣੀ ਨੂੰ ਡੋਲਣਾ ਚਾਹੀਦਾ ਹੈ ਤਾਂ ਕਿ ਕਿਤੇ ਵੀ ਡੇਂਗੂ ਔਰ ਮਲੇਰੀਏ ਦਾ ਮੱਛਰ ਪੈਦਾ ਨਾ ਸੋ- ਹੋ ਸਕੇ।
ਅ, ਔਰ ਇਸ ਰੈਲੀ ਦਾ ਇਹੋ ਹੀ ਮੰਤਵ ਹੈ। ਇਸ ਦੇ ਵਿੱਚ ਸਾਡੇ ਨਾਲ ਸਕੂਲ ਦੇ ਪ੍ਰਿੰਸੀਪਲ ਸਾਹਿਬ ਔਰ ਟੀਚਿੰਗ ਸਟਾਫ ਔਰ ਬੱਚਿਆਂ ਨੇ ਬਹੁਤ ਸਹਿਯੋਗ ਦਿੱਤਾ ਹੈ। ਇਸ ਲਈ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਜੀ, ਮੈਂ ਪ੍ਰਿੰਸੀਪਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਭੋਗਪੁਰ, ਤੇ ਸਾਡੇ ਸਕੂਲ ਦੇ ਵਿੱਚ ਜਿਹੜੀ ਇਹ ਡਾਕਟਰ ਸਾਹਿਬ ਨੇ ਤੇ ਸਾਰੀ ਟੀਮ ਨੇ ਬੱਚਿਆਂ ਨੂੰ ਤੇ ਸਾਰੇ ਸਟਾਫ ਨੂੰ ਅਵੇਅਰ ਕੀਤਾ ਹੈਗਾ ਕਿ ਜਿਹੜਾ ਮਲੇਰੀਆ ਅ, ਮੱਛਰ ਹੈਗਾ, ਇਹ ਕਿਸ ਤਰ੍ਹਾਂ, ਜਿਹੜਾ ਬੁਖਾਰ ਹੈਗਾ ਕਿਸ ਤਰ੍ਹਾਂ ਫੈਲਦਾ ਹੈਗਾ, ਕਿਹੜੇ ਮੱਛਰਾਂ ਦੇ ਥਰੂ ਹੋਇਆ। ਤੇ ਇਹਦੇ ਵਿੱਚ ਉਹਨਾਂ ਨੇ ਜਿਹੜਾ ਕੁਇਜ਼ ਪ੍ਰੋਗਰਾਮ ਕਰਾਇਆ, ਜਿਹੜਾ ਕਿ ਬੱਚਿਆਂ ਵਾਸਤੇ ਬਹੁਤ ਹੀ ਬੈਨੀਫੀਸ਼ੀਅਲ ਆ। ਤੇ ਇਹਦੇ ਨਾਲ ਕਿ ਬੱਚੇ ਜਿਹੜੇ ਆਪ ਤੇ ਅਵੇਅਰ ਹੁੰਦੇ ਹੀ ਆ ਤੇ ਆਸ-ਪਾਸ ਜਿੱਦਾਂ ਦੱਸਿਆ ਉਹਨਾਂ ਨੂੰ ਕਿ ਤੁਸੀਂ ਘਰਾਂ ਦੇ ਵਿੱਚ ਕੋਈ ਵੀ ਪਾਣੀ ਖੜਾ ਨਾ ਹੋਵੇ, ਕੂਲਰ ਦਾ ਪਾਣੀ ਨਾ ਹੋਵੇ, ਸਾਫ਼ ਪਾਣੀ ਖੜਾ ਆ ਤੇ ਉਹਨੂੰ ਅਸੀਂ ਰੋੜ ਦੇਣਾ ਆ। ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਦੱਸਿਆ ਕਿ ਜਿਹੜਾ ਇੱਕ ਡੇ ਹੈਗਾ, ਸ਼ੁੱਕਰਵਾਰ ਡੇ ਦੱਸਿਆ ਕਿ ਇਹ ਡਰਾਈ ਡੇ ਟਾਈਪ ਮਨਾਇਆ ਜਾਵੇ, ਕਿ ਹਰ ਜਗ੍ਹਾ ਜਿਹੜਾ ਪਾਣੀ ਖੜਾ ਹੈਗਾ ਉਹਨੂੰ ਰੋੜ ਦਿੱਤਾ ਜਾਵੇ। ਸੋ ਜਿਹੜੀ ਇਹ ਅਵੇਅਰਨੈਸ ਹੈਗੀ ਆ ਜ਼ਰੂਰੀ ਆ, ਕਿਉਂਕਿ ਅਗਰ ਅਵੇਅਰ ਨਹੀਂ ਹੋਵਾਂਗੇ ਤੇ ਇਹਦੇ ਨਾਲ ਬਹੁਤ ਸਾਰਾ ਜਿਹੜਾ ਪੈਸਾ ਆ ਉਹ ਬਿਮਾਰੀਆਂ ਤੇ ਲੱਗ ਕੇ ਜਿਹੜਾ ਬੰਦਾ ਫਿਜ਼ੀਕਲੀ ਵੀਕ ਹੁੰਦਾ ਆ ਤੇ ਉਹਦੇ ਨਾਲ ਤੌਰ ਤੇ ਆਰਥਿਕ ਤੌਰ ਤੇ ਅਸੀਂ ਕਮਜ਼ੋਰ ਹੁੰਨੇ ਆ। ਸੋ ਇਹ ਜਿਹੜੇ ਰੈਲੀਜ਼ ਹੈਗੀਆਂ ਜਾਂ ਅਵੇਅਰਨੈਸ ਆ, ਇਹ ਬਹੁਤ ਜ਼ਰੂਰੀ ਆ। ਇਹਦੇ ਕਰਕੇ ਮੈਂ ਸਾਰੀ ਟੀਮ ਨੂੰ, ਡਾਕਟਰ ਸਾਹਿਬ ਨੂੰ thank you ਕਰਦੀ ਆ ਕਿ ਇਹ ਜਿਹੜਾ ਇਹਨਾਂ ਬੱਚਿਆਂ ਨੂੰ ਅਵੇਅਰ ਕੀਤਾ ਤੇ ਇਹ ਆਇੰਦਾ ਵੀ ਇਸੇ ਤਰ੍ਹਾਂ ਜਿਹੜਾ ਅਵੇਅਰਨੈਸ ਸਾਰੇ ਸਮਾਜ ਵਿੱਚ ਫੈਲਣੀ ਚਾਹੀਦੀ ਹੈ। Thank you.
ਕਰੇ ਬਾਲ ਆਤਮਾ, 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 ਕਰੇ ਬਾਲ ਆਤਮਾ। ਕਰੇ ਬਾਲਕ ਆਤਮਾ, ਕਰੇ ਬਾਲਕ ਆਤਮਾ, ਕਰੇ ਬਾਲਕ ਆਤਮਾ, ਕਰੇ ਬਾਲਕ ਆਤਮਾ।